ਮੈਂ ਕਸ਼ਮੀਰ ਸਿੰਘ ਵਾਹਲਾ, ਸਕੱਤਰ ਕਿਸਾਨ ਵਿੰਗ ਪੰਜਾਬ, ਸਾਬਕਾ ਜਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ। ਇਹ ਜਿਹੜਾ ਸਾਡੇ ਆਉਣ ਵਾਲਾ ਲੋਹੜੀ ਦਾ ਤਿਉਹਾਰ ਅਤੇ ਮਾਘੀ ਦਾ ਤਿਉਹਾਰ ਜਿਹੜਾ ਆ ਰਿਹਾ, ਜਿਹਦੇ ਵਿੱਚ ਜੋ ਸਿੰਘ ਸੀਗੇ, ਜਦੋਂ ਅਨੰਦਪੁਰ ਸਾਹਿਬ ਨੂੰ ਕਿਲ੍ਹੇ ਨੂੰ ਘੇਰਾ ਪਿਆ ਸੀ ਤੇ ਬੇਦਾਵਾ ਲਿਖ ਕੇ ਗੁਰੂ ਗੋਬਿੰਦ ਸਿੰਘ ਨੂੰ ਆ ਗਏ ਕਿ ਸਾਡੇ ਕੋਲ ਭੁੱਖਿਆਂ ਹੁਣ ਹੋਰ ਜ਼ਿਆਦਾ ਲੜਿਆ ਨਹੀਂ ਜਾਂਦਾ ਮੁਗਲ ਫੌਜਾਂ ਦੇ ਖਿਲਾਫ। ਤੇ ਮੁਕਤਸਰ ਦੇ ਵਿੱਚ ਇਸ ਮਾਘੀ ਦੇ ਮੇਲੇ ਤੇ 14 ਨੂੰ ਜਿਹੜਾ ਸੀ ਉਹ ਟੁੱਟੀ ਗੰਢੀ ਸੀ ਤੇ ਫਿਰ ਉਹ ਜਿਹੜੇ ਸੀਗੇ ਸਿੱਖ ਜਿਹੜੇ ਸੀ ਉਹ ਜਿਹੜੇ ਛੱਡ ਕੇ ਬੇਦਾਵਾ ਦੇ ਕੇ ਆ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਉਹਨਾਂ ਦੇ ਨਾਲ ਜੁੜੇ ਸੀ ਤੇ ਟੁੱਟੀ ਗੰਢੀ ਦੇ ਤੌਰ ਤੇ ਵੀ ਇਹ ਮਨਾਇਆ ਜਾਂਦਾ। ਤੇ ਮਾਘੀ ਦਾ ਤਿਉਹਾਰ ਜਿਹੜਾ ਵਾ, ਇਹ ਪੰਜਾਬ ਦੇ ਇਤਿਹਾਸ ਵਿੱਚ ਮੈਂ ਸਮਝਣਾ ਇੱਕ ਬਹੁਤ ਵੱਡੀ ਮਿਸਾਲ ਆ, ਜਿਹਨੇ ਹਿੰਦੁਸਤਾਨ ਦੀ ਆਜ਼ਾਦੀ ਵਾਸਤੇ ਇੱਕ ਮੀਲ ਪੱਥਰ ਕਾਇਮ ਕੀਤਾ ਤੇ ਮੁਗਲਾਂ ਦੀ ਜੜ੍ਹ ਜਿਹੜੀ ਉਹ ਖਤਮ ਹੋਈ। ਇਹ ਮਾਘੀ ਦੇ ਮੇਲੇ ਤੋਂ ਜਿਹੜੀ ਉਹ ਸ਼ੁਰੂਆਤਾਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਖਾਲਸਾ ਪੰਥ ਦੀ ਸਾਜਨਾ ਕਰਕੇ ਇਹ ਦਿਨ ਜਿਹੜੇ ਅਸੀਂ ਮਨਾ ਕੇ ਹਟੇ ਹਾਂ। ਔਰ 14 ਨੂੰ ਜਿਹੜੀ ਮਾਘੀ ਦਾ ਤਿਉਹਾਰ ਵੀ ਆ ਰਿਹਾ, ਇਹਦੇ ਉੱਤੇ ਮਾਘੀ ਦੇ ਤਿਉਹਾਰ ਤੇ ਤੇ ਲੋਹੜੀ ਦੇ ਤਿਉਹਾਰ ਦੇ ਉੱਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ, ਦੁਨੀਆ ਜਿੱਥੇ ਵੀ ਲੋਕ ਵਸਦੇ ਨੇ, ਇਸ ਤਿਉਹਾਰ ਨੂੰ ਮੈਂ ਜਿਹੜਾ ਉਹ ਯਾਦ ਕਰਦਿਆਂ ਹੋਏ ਸਾਰਿਆਂ ਨੂੰ ਜਿੱਥੇ ਮਾਘੀ ਦੇ ਤਿਉਹਾਰ ਦੀਆਂ ਮੈਂ ਵਧਾਈਆਂ ਦਿੰਦਾ, ਨਾਲ ਹੀ ਸ਼ਹੀਦਾਂ ਨੂੰ ਪ੍ਰਣਾਮ ਵੀ ਕਰਦਾ ਤੇ ਨਾਲ ਦੀ ਨਾਲ ਜਿਹੜੀ ਆ ਲੋਹੜੀ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਵਧਾਈਆਂ ਪੇਸ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।